ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ ਤੇ ਕਿਰਪਾ ਕਰਕੇ ਜੇ ਦੇਖਣ ਲੱਗੇ ਹੋ ਤੇ 3 ਕੁ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ। ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਹੀ ਗੱਲ ਦੀ ਸਮਝ ਆਵੇਗੀ ਤੇ ਸਾਡਾ ਬਣਾਉਣ ਦਾ ਮਕਸਦ। ਆ ਦੇਖੋ, ਹੁਣ ਸ਼ੁਰੂ ਕਰਦੇ ਆਂ। ਆ ਮੁੰਡਾ ਸਵੇਰੇ ਜਾਣਾ ਸੀ ਤੇ ਲੇਟ ਹੋਇਆ ਪਿਆ ਸੀ, ਪੱਗ ਪੁੱਗ ਬੰਨ੍ਹਣ ਵਿੱਚ ਵੀ ਪੂਰਾ ਲੇਟ ਹੋਇਆ ਪਿਆ ਸੀ ਤੇ ਉਧਰੋਂ ਇਹਦਾ ਟਾਈਮ ਹੋਇਆ ਪਿਆ ਸੀ। ਤੇ ਹੁਣ ਬੰਦਾ ਗੁੱਸੇ ਦੇ ਵਿੱਚ ਕੁਝ ਸੋਚਦਾ ਨਹੀਂ ਤੇ ਆਪਣੀ ਮਾਂ ਨੂੰ ਕਹੀ ਜਾਂਦਾ, ਕਦੇ ਕਹਿੰਦਾ ਮੈਨੂੰ ਕੋਟ ਫੜਾ, ਵਿਚਾਰੀ ਨੇ ਕੋਟ ਲਿਆ ਕੇ ਦਿੱਤਾ, ਤੇ ਕਦੇ ਕਹਿੰਦਾ ਮੇਰੇ ਬੂਟ ਫੜਾਓ, ਮੈਂ ਲੇਟ ਹੋ ਗਿਆ, ਤੁਸੀਂ ਮੈਨੂੰ ਲੇਟ ਕਰਤਾ ਸਾਰਾ ਕੁਝ, ਤੇ ਆਪ ਮੋਬਾਈਲਾਂ ਵਿੱਚ ਖੁੱਭਿਆ ਪਿਆ ਤੇ ਕਦੇ ਉਧਰ। ਅਕਸਰ ਹੁੰਦਾ ਐਂ ਹੀ ਹੈ। ਤੇ ਦੇਖੋ ਹੁਣ ਇਹਨੂੰ ਲੱਗਦਾ, ਕਹਿੰਦਾ ਮੈਂ ਮਸਾਂ ਤਿਆਰ ਹੋਇਆ, ਫਲਾਨਾ ਢਿਮਕਾ, ਔਖਾ ਹੋ ਜਾਂਦਾ, ਮਾਤਾ ਤੁਸੀਂ ਲੇਟ ਕਰ ਦਿੰਦੇ ਆ। ਤੇ ਇਹਦੀ ਮਾਂ ਹੁਣ ਇਹ ਸੋਚਦਾ ਨਹੀਂ ਪਿਆ ਵੀ ਸਭ ਤੋਂ ਪਹਿਲਾਂ ਜਿਹੜੀ ਘਰ ਦੀ ਇਸਤਰੀ ਹੁੰਦੀ ਹੈ ਨਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਾਊਸ ਵਾਈਫ, ਸਭ ਤੋਂ ਪਹਿਲਾਂ ਉਹ ਉੱਠਦੀ ਹੈ। ਤੇ ਬੰਦਾ ਚਾਹੇ ਕਰੋੜਾਂ ਦਾ ਕੰਮ ਕਰੀ ਜਾਵੇ, ਜਿੰਨਾ ਮਰਜ਼ੀ ਕਰੀ ਜਾਵੇ, ਇੱਕ ਔਰਤ ਜਿੰਨਾ ਕੰਮ, ਨਿਸ਼ਕਾਮ ਸੇਵਾ ਜੋ ਔਰਤ ਕਰਦੀ ਹੈ, ਉਹ ਬੰਦਾ ਕਦੇ ਵੀ ਨਹੀਂ ਕਰ ਸਕਦਾ। ਤੇ ਦੇਖੋ ਹੁੰਦਾ ਕੀ ਹੈ, ਕਈ ਵਾਰੀ ਪੜ੍ਹੇ ਲਿਖੇ ਲੋਕ ਥੋੜ੍ਹਾ ਜਿਹਾ ਘੱਟ ਪੜ੍ਹੀਆਂ ਬੀਬੀਆਂ ਦੇ ਸਾਹਮਣੇ ਆਪਣਾ ਆਪ ਜ਼ਿਆਦਾ ਵਿਖਾਉਂਦੇ ਨੇ ਤੇ ਬੱਚੇ ਕਈ ਵਾਰੀ ਐਂ ਕਰ ਜਾਂਦੇ ਨੇ, ਕਿਉਂਕਿ ਮਾਂ ਪਿਓ ਦੇ ਪਿਆਰ ਦਾ, ਸਤਿਕਾਰ ਦਾ, ਦੁਲਾਰ ਦਾ ਫਾਇਦਾ ਉਠਾ ਜਾਂਦੇ ਨੇ, ਇਹਨਾਂ ਨੇ ਸਾਨੂੰ ਕੀ ਕਹਿਣਾ ਹੈ। ਆਹ ਕੁੜੀ ਹੁਣ ਇਹ ਵੀ ਲੇਟ ਸੀ, ਇਹਨੇ ਵੀ ਜਾਣਾ ਸੀ, ਆਪ ਪਹਿਲਾਂ 8 ਵਜੇ ਉੱਠੀ ਮਸਾਂ। ਪਹਿਲਾਂ ਰਾਤ ਨੂੰ ਮੋਬਾਈਲ ਤੇ ਟੀਵੀ ਵਿੱਚ ਖੁੱਭੀ ਪਈ ਸੀ ਤੇ ਲੇਟ ਉੱਠੀ। ਤੇ ਦੇਖੋ ਹੁਣ ਇਹਨੇ ਵੀ ਜਾਣਾ ਹੈ ਤੇ ਲੇਟ ਹੋਈ ਪਈ ਹੈ। ਤੇ ਦੇਖੋ ਕਿਵੇਂ ਮਸਾਂ ਨਹਾ ਨੂਹ ਕੇ ਮਸਾਂ ਹੀ ਆਈ, ਜਿਵੇਂ ਬੰਦਾ ਖਤਮ ਹੀ ਹੋ ਜਾਂਦਾ ਹੈ। ਤੇ ਫਿਰ ਆਪਣੀ ਮਾਂ ਤੇ ਗੁੱਸਾ ਵੀ ਤੂੰ ਛੇਤੀ ਕਰ, ਮੈਨੂੰ ਪਹਿਲਾਂ ਉਠਾ ਦੇਣਾ ਸੀ, ਤੂੰ ਐਂ ਕਰਨਾ ਸੀ, ਜਿਉਂ ਕਰਨਾ ਸੀਗਾ, ਮੈਂ ਲੇਟ ਹੋ ਗਈ, ਤੂੰ ਮਾਤਾ ਪਹਿਲਾਂ ਉੱਠ ਪਿਆ ਕਰ, ਠੰਡ ਬੜੀ ਹੈ। ਤੇ ਦੇਖੋ ਹੁਣ ਇਹ ਨਹੀਂ ਸੋਚਦੀ ਪਈ ਵੀ ਜਿਹੜੀ ਵਿਚਾਰੀ ਸਾਰਾ ਕੁਝ ਸਾਨੂੰ ਲਿਆ ਕੇ ਫੜਾਉਂਦੀ ਪਈ ਹੈ, ਉਹਨੂੰ ਨਹੀਂ ਠੰਡ ਲੱਗਦੀ। ਤੇ ਉਧਰੋਂ ਆ ਬੰਦਾ ਵੇਖੋ ਆਵਾਜ਼ਾਂ ਮਾਰੀ ਜਾਂਦਾ, ਇਹਨੇ ਵੀ ਜਾਣਾ ਕੰਮ ਤੇ। ਹੁਣ ਗ੍ਰਹਿਣੀ ਇੱਕ ਹੈ ਤੇ ਦੇਖੋ ਕਿੰਨਿਆਂ ਜਣਿਆਂ ਦਾ ਸਵਾਰਦੀ ਹੈ, ਤੇ ਜੇ ਇੱਕ ਹੀ ਨਾ ਹੋਵੇ ਤੇ ਆ ਸਾਰਾ ਘਰ ਚੱਲਣਾ ਔਖਾ ਹੋ ਜਾਂਦਾ ਹੈ। ਇਹਨਾਂ ਨੂੰ ਲੱਗਦਾ ਵੀ ਅਸੀਂ ਖਣੇ ਇਹਨੂੰ ਸੰਭਾਲਦੇ ਹਾਂ, ਪਰ ਇਹਨਾਂ ਨੂੰ ਇਹ ਸਾਰਿਆਂ ਨੂੰ ਨਹੀਂ ਪਤਾ, ਪਰਿਵਾਰ ਨੂੰ, ਵੀ ਇਹ ਸਾਨੂੰ ਸਾਰਿਆਂ ਨੂੰ ਸੰਭਾਲਦੀ ਹੈ। ਜੇ ਨਾ ਹੋਵੇ ਅਸੀਂ ਟਾਈਮ ਤੇ ਪਹੁੰਚ ਹੀ ਨਹੀਂ ਸਕਦੇ। ਦੇਖੋ ਹੁਣ ਇਹ ਤੇ ਐਂ ਕਰ ਕਰਾ ਕੇ ਚਲੇ ਗਏ। ਆ ਕੁੜੀ ਇਹਨਾਂ ਦੀ ਭੈਣ ਛੋਟੀ ਨੇ ਕਿਹਾ ਵੀ ਤੁਸੀਂ ਤੜਕੇ ਮੰਮੀ ਨਾਲ ਬੋਲੇ ਕਿਉਂ ਸੀ? ਤੇ ਉਹਨੂੰ ਕਹਿੰਦੇ ਤੂੰ ਕਿੱਧਰ ਤੁਰੀ ਫਿਰਦੀ ਏਂ, ਇੱਧਰ ਆ, ਫਲਾਨਾ ਢਿਮਕਾ। ਹੁਣ ਉਹਦੇ ਨਾਲ ਵੀ ਬੋਲ ਬੋਲ ਕੇ ਤੇ ਚਲੇ ਗਏ ਦੋਨੋਂ ਭੈਣ ਭਰਾ। ਤੇ ਹੋਇਆ ਕੀ, ਜਿਵੇਂ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਆ ਜਾਵੇ ਤੇ ਉਹ ਭੁੱਲਿਆ ਨਹੀਂ ਗਿਣਿਆ ਜਾਂਦਾ। ਤੇ ਮਾਂ ਬਾਪ ਹੀ ਆਪਣੇ ਬੱਚਿਆਂ ਨੂੰ ਮੱਤ ਦੇ ਸਕਦੇ ਨੇ। ਤੇ ਬਾਕੀ ਜਿਹਨੇ ਗਿਆਨ ਲੈਣਾ ਭਾਈ, ਦਿੱਤਾ ਨਹੀਂ ਜਾ ਸਕਦਾ, ਲੈਣਾ ਪੈਂਦਾ। ਕਈ ਵਾਰੀ ਮਾਂ ਬਾਪ ਬਹੁਤ ਚੰਗੇ ਹੁੰਦੇ ਨੇ ਤੇ ਬੱਚੇ ਨਿਕੰਮੇ ਨਿਕਲ ਜਾਂਦੇ ਨੇ। ਆ ਕੁੜੀ ਨੇ ਫਿਰ ਸਾਰੀ ਕਹਾਣੀ ਆਪਣੇ ਪਿਓ ਨੂੰ ਦੱਸਤੀ ਵੀ ਇਸ ਤਰ੍ਹਾਂ ਮੰਮੀ ਨਾਲ ਬੋਲ ਕੇ ਜਾਂਦੇ ਨੇ। ਤੇ ਵੇਖੋ ਹੁਣ ਹੁੰਦਾ ਕੀ, ਇਹਦਾ ਪਿਓ ਸਿਆਣਾ ਸੀ, ਉਹਨੇ ਕਿਹਾ ਕੋਈ ਗੱਲ ਨਹੀਂ ਪੁੱਤ, ਉਹ ਤੇ ਮਿੱਠੀਆਂ ਗੱਲਾਂ ਨੇ, ਕਿਉਂਕਿ ਛੋਟੀ ਬੱਚੀ ਸੀ। ਤੇ ਇਹਨੇ ਆਪਣੇ ਬੱਚਿਆਂ ਨੂੰ ਬੁਲਾਇਆ ਵੀ ਤੁਸੀਂ ਯਾਰ, ਜੇ ਮੈਂ ਮਾੜਾ ਮੋਟਾ ਉੱਚੀ ਬੋਲ ਪੈਣਾ ਤੇਰੀ ਮੰਮੀ ਨਾਲ, ਮੇਰਾ ਤਾਂ ਉਹ ਸਤਿਕਾਰ ਕਰਦੀ ਹੈ, ਵੱਡਾ ਮੈਂ ਉਹਦੇ ਤੋਂ, ਤੇ ਤੁਹਾਡਾ ਕੀ ਹੱਕ ਬਣਦਾ ਉਹਦੇ ਨਾਲ ਬੋਲਣ ਦਾ? ਜੇ ਉਹ ਨਾ ਹੋਵੇ, ਤੁਸੀਂ ਆ ਜਿਹੜੇ ਕੰਮ ਕਾਰ ਤੁਰੇ ਫਿਰਦੇ ਹੋ, ਪੜ੍ਹਾਈਆਂ ਕਰਦੇ ਹੋ, ਇਹ ਕਿੱਥੋਂ ਹੋਵੇਗਾ? ਇਹ ਸਾਰਾ ਕੁਝ ਐਵੇਂ ਨਹੀਂ ਹੋਣਾਗਾ। ਉਹ ਹੈ ਤੇ ਆਪਾਂ ਸਾਰੇ ਚੱਲਦੇ ਹਾਂ ਤੇ ਉਹਦਾ ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ ਹੈ। ਹਾਊਸ ਵਾਈਫ ਪੜ੍ਹੇ ਲਿਖੇ ਨਾਲੋਂ ਵੀ ਜੇ ਚੰਗੀ ਹੋਵੇ ਤੇ ਕਈ ਗੁਣਾ ਚੰਗੀ ਹੁੰਦੀ ਹੈ, ਕਿਉਂਕਿ ਅੰਨ ਪਕਾ ਕੇ ਦਿੰਦੀ ਹੈ, ਸਾਰਾ ਕੰਮ ਕਾਰ, ਕੱਪੜੇ ਲੱਤੇ ਧੋਂਦੀ ਹੈ। ਪਰ ਦੇਖੋ, ਜਿਹੜੀ ਮਾਂ ਹੁੰਦੀ, ਉਹ ਬੱਚਿਆਂ ਦੇ ਔਗੁਣ ਨਹੀਂ ਚਿਤਾਰਦੀ, ਉਹ ਪਰਦਾ ਪਾ ਜਾਂਦੀ ਹੈ। ਇਹਦੇ ਘਰ ਵਾਲੇ ਨੇ ਕਿਹਾ ਵੀ ਜੇ ਤੈਨੂੰ ਕੁਛ ਬੋਲਦੇ ਸੀ, ਮੈਨੂੰ ਦੱਸਦੀ, ਇਹਨਾਂ ਦੀ ਕਿਵੇਂ ਹਿੰਮਤ ਤੈਨੂੰ ਬੋਲਣ? ਤੇ ਉਹਨੇ ਕਿਹਾ, ਨਹੀਂ ਨਹੀਂ, ਕੋਈ ਨਹੀਂ ਸੀ ਬੋਲਦੇ, ਤੁਸੀਂ ਐਵੇਂ ਗੁੱਸਾ ਕਰੀ ਜਾਂਦੇ, ਇਹ ਬੱਚੇ ਨੇ, ਸਾਡਾ ਤੇ ਚੱਲਦਾ ਹੀ ਰਹਿੰਦਾ ਹੈ, ਸਾਡੇ ਵਿੱਚ ਕੋਈ ਦੁਤਕਾਰ ਥੋੜ੍ਹਾ, ਸਾਡੇ ਵਿੱਚ ਤੇ ਪਿਆਰ ਹੀ ਬੜਾ। ਫਿਰ ਪਿਓ ਨੇ ਕਿਹਾ, ਸ਼ਰਮ ਕਰੋ, ਵੇਖੋ ਤੁਹਾਡੀ ਹਾਲੀ ਵੀ ਪੱਤ ਰੱਖੀ ਜਾਂਦੀ ਹੈ। ਫਿਰ ਇਹਨਾਂ ਨੇ ਮਾਫੀ ਮੰਗੀ, ਆਖਿਆ ਅੱਜ ਤੋਂ ਬਾਅਦ ਚ ਨਹੀਂ ਇਸ ਤਰ੍ਹਾਂ ਕਰਦੇ, ਕਿਉਂਕਿ ਮਾਂ ਵਰਗਾ ਵੀ ਕੋਈ ਨਹੀਂ ਹੁੰਦਾ। ਹਰ ਇੱਕ ਬੱਚੇ ਨੂੰ ਭਾਈ ਆਪਣੀ ਮਾਂ ਦਾ ਸਤਿਕਾਰ ਕਰਨਾ ਚਾਹੀਦਾ, ਮਾਂ ਵਰਗਾ ਰਿਸ਼ਤਾ ਕੋਈ ਨਹੀਂ ਹੁੰਦਾ। ਔਰਤ ਫਿਰ ਵੀ ਬੰਦੇ ਨੂੰ ਕਹਿੰਦੀ, ਤੁਸੀਂ ਐਂ ਕਿਉਂ ਕਿਹਾ? ਉਹਨੇ ਕਿਹਾ, ਨਹੀਂ, ਮੈਂ ਗੁੱਸਾ ਨਹੀਂ ਕੀਤਾ, ਮੈਂ ਤੇ ਸਮਝਾਇਆ ਇਹਨਾਂ ਨੂੰ, ਇਹ ਅੱਗੇ ਤੋਂ ਸਮਝ ਕੇ ਰਹਿਣਗੇ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ।